ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਦੇ ਕਰਜ਼ੇ ਮਾਫ ਕਰੋ।
ਮਾਫ ਕਰੋ, ਮਾਫ ਕਰੋ।
ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਜੀ ਕਾਮਰੇਡ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਦਾ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਹੈ। ਅੱਜ ਪਿੰਡ ਬਹਾਦਰਪੁਰਾ ਵਿਖੇ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ ਵੀਰਾਂ ਨੇ ਹਿੱਸਾ ਲਿਆ, ਜਿਸ ਵਿੱਚ ਜਿਵੇਂ ਸਾਡੀ ਮੁੱਖ ਮੰਗ ਆ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਕਿ ਗਰੀਬਾਂ ਦਾ ਕਰਜ਼ਾ ਮਾਫ ਹੋਵੇ, ਗਰੀਬਾਂ ਨੂੰ 10-10 ਮਰਲੇ ਦੇ ਪਲਾਟ ਮਿਲਣ, ਇਹ ਮਨਰੇਗਾ ਪਿੰਡਾਂ ਦੇ ਵਿੱਚ ਚੱਲੇ, ਗਰੀਬਾਂ ਦੇ ਬੱਚਿਆਂ ਨੂੰ ਨੌਕਰੀ ਮਿਲੇ। ਮੁੱਖ ਉਦੇਸ਼ ਹੈ ਕਿ ਨਸ਼ਿਆਂ ਨੂੰ ਜਿਹੜੀ ਠੱਲ ਪਾਈ ਜਾਵੇ। ਕੱਚੇ ਕੋਠੇ ਲੋਕਾਂ ਦੇ ਜਿਹੜੇ ਸੈਂਕੜੇ ਲੋਕ ਨੇ, ਜਿਹੜੇ ਅੱਜ ਹੀ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਰੋੜਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਘਰ ਬਣਾ ਕੇ ਦਿੱਤੇ ਲੋਕਾਂ ਨੂੰ, ਪਰ ਅਸਲ ਦੇ ਵਿੱਚ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਪਹੁੰਚ ਤੋਂ ਬਾਹਰ ਆ। ਉਹਨਾਂ ਦੇ ਵਿਚਾਰਿਆਂ ਦੇ ਇਸ ਤਰ੍ਹਾਂ ਹੀ ਘਰ ਨੇ ਅੱਜ, ਕਿਸੇ ਦੇ ਟੀਨਾਂ ਪਈਆਂ, ਕਿਸੇ ਦੇ ਬਾਲੇ ਪਏ ਆ। ਸਰਕਾਰ ਬਸ ਕਾਗਜ਼ਾਂ ਦੇ ਵਿੱਚ ਆਪਣਾ ਕੰਮ ਕਰਦੀ ਪਈ ਹੈ। ਅੱਜ ਵੇਖੀਏ ਤੇ ਪੰਜਾਬ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਹੈ। ਗਰੀਬਾਂ ਨੂੰ ਵੱਡੇ ਵੱਡੇ ਦਾਅਵੇ ਕਰਕੇ, ਵੱਡੇ ਵੱਡੇ ਲਾਰੇ ਲਾ ਕੇ ਸਰਕਾਰ ਸੱਤਾ ਵਿੱਚ ਆਈ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਮਹਿੰਗਾਈ ਘੱਟ ਕਰਾਂਗੇ। ਵੇਖੋ ਜੀ, ਕਾਂਗਰਸ ਸਰਕਾਰ ਦੇ ਵੇਲੇ ਵੀ 440 ਕਰੋੜ ਰੁਪਈਆ ਜਿਹੜਾ ਕਰਜ਼ਾ ਸੀ ਮਜ਼ਦੂਰਾਂ ਦਾ ਖਾਸ ਕਰਕੇ, ਉਹ ਮਾਫ ਕਰਨ ਦੀ ਗੱਲ ਕਹੀ ਸੀ। ਭਗਵੰਤ ਮਾਨ ਨੇ ਕਿਹਾ ਸੀ ਕਾਂਗਰਸ ਤੋਂ ਬਿਹਤਰ ਕਰਕੇ ਦੱਸਾਂਗੇ। ਅੱਜ ਵੀ ਗਰੀਬ ਲੋਕ ਇਹੋ ਮੰਗ ਕਰਦੇ ਨੇ ਵੀ ਸਾਡਾ ਤੇ ਕਰਜ਼ਾ ਭਾਈ ਮਾਫ ਨਹੀਂ ਹੋਇਆ ਗਿਆ, ਸਾਨੂੰ ਤਾਂ ਕੋਈ ਅੱਗੋਂ ਕਰਜ਼ਾ ਵੀ ਨਹੀਂ ਦਿੰਦਾ ਹੈਗਾ। ਚੱਕਰ ਇਹ ਆ ਵੀ ਅਸੀਂ ਮੰਗ ਕਰਦੇ ਆ ਵੀ ਲੋਕਾਂ ਨੂੰ ਜਿਹੜਾ ਇਹ ਜਿਹੜੀਆਂ ਮਾੜੀਆਂ ਕੰਪਨੀਆਂ ਤੋਂ ਰਾਹਤ ਪਾਈ ਜਾਵੇ। ਬਿਲਕੁਲ ਸਾਡੀ ਪਾਰਟੀ ਨੇ, ਸਾਡੀ ਜਥੇਬੰਦੀ ਨੇ ਕਿਸ਼ਤਾਂ ਦਾ ਬਾਈਕਾਟ ਕੀਤਾ। 14 ਤਰੀਕ ਨੂੰ ਅਸੀਂ ਬਟਾਲਾ ਦੇ ਵਿੱਚ ਵੱਡਾ ਇਕੱਠ ਕਰਨ ਜਾ ਰਹੇ ਹਾਂ। ਉਸ ਵਿੱਚ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਤੁਸੀਂ ਉਹ ਰੈਲੀ ਦੇ ਵਿੱਚ ਆਓ। ਅਸੀਂ ਸਰਕਾਰ ਨੂੰ, ਅਸੀਂ ਫਾਈਨੈਂਸ ਕੰਪਨੀ ਵਾਲਿਆਂ ਨੂੰ ਵੀ ਇਹੋ ਕਹਿੰਦੇ ਆ ਵੀ ਭਾਈ ਗਰੀਬਾਂ ਕੋਲ ਕਰਜ਼ਾ ਨਹੀਂ ਤਰਦਾ, ਅਸੀਂ ਨਹੀਂ ਕਰਜ਼ਾ ਤਾਰਾਂਗੇ, ਅਸੀਂ ਫਾਈਨੈਂਸ ਕੰਪਨੀਆਂ ਦੀਆਂ ਕਿਸ਼ਤਾਂ ਨਹੀਂ ਤਾਰਾਂਗੇ। ਜੇ ਸਰਕਾਰ ਇਹਦੇ ਬਾਰੇ ਕੋਈ ਸੋਚਦੀ ਨਹੀਂ ਤੇ ਫਿਰ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ।